ਸਤਨਾਮਪੁਰੇ ਦੇ ਨਾਲ ਦੋ ਦੁਕਾਨਾਂ ਛੱਡ ਕੇ ਤੀਜੀ ਦੁਕਾਨ 'ਤੇ ਹੋਈ। ਥੋੜ੍ਹਾ ਬਹੁਤਾ ਤਾਂ ਚਾਹੀਦਾ ਵਾ ਪੁਲਿਸ ਵਾਲਿਆਂ ਨੂੰ ਕਿ ਇਸ ਵੱਲ ਹੁਣ ਥੋੜ੍ਹਾ ਜਿਹਾ ਧਿਆਨ ਦੇਣ ਵੀ ਇੰਨੀਆਂ ਚੋਰੀਆਂ।
ਕੋਈ ਸੀਸੀਟੀ ਕੈਮਰੇ 'ਚ ਬੰਦੇ ਆਏ ਤੁਹਾਡੇ?
ਹਾਂਜੀ, ਉਹ ਤਾਂ ਸਾਰਾ ਮੂੰਹ ਸਿਰ ਕਵਰ ਕੀਤੇ ਹੋਏ ਆ।
ਕਿੰਨੇ ਬੰਦੇ ਸੀ ਵਿਅਕਤੀ?
ਤਿੰਨ ਬੰਦੇ, ਵਾਈਟ ਕੱਪੜੇ, ਸਾਰਾ ਕੁਛ ਮੂੰਹ ਸਿਰ ਢੱਕਿਆ ਹੋਇਆ।
ਫਗਵਾੜਾ ਸ਼ਹਿਰ ਆਏ ਦਿਨ ਹੀ ਚੋਰਾਂ ਦੇ ਨਿਸ਼ਾਨੇ ਤੇ ਹੈ ਤੇ ਚੋਰ ਬਿਨਾਂ ਪੁਲਿਸ ਦੇ ਖੌਫ ਤੇ ਵਾਰਦਾਤਾਂ ਨੂੰ ਧੜਾ ਧੜ ਅੰਜਾਮ ਦੇ ਰਹੇ ਹਨ। ਚੋਰੀ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਸ਼ਹਿਰ ਦੇ ਸਤਨਾਮਪੁਰਾ ਇਲਾਕੇ ਵਿੱਚ, ਜਿੱਥੇ ਕਿ ਥਾਣੇ ਤੋਂ ਮਹਿਜ ਕੁਝ ਹੀ ਦੂਰੀ ਤੇ ਚੋਰਾਂ ਨੇ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਗਦੀ ਅਤੇ ਹੋਰ ਸਮਾਨ ਤੇ ਹੱਥ ਸਾਫ਼ ਕਰ ਲਏ ਤੇ ਫਰਾਰ ਹੋ ਗਏ। ਇੱਥੇ ਦੱਸ ਦਈਏ ਕਿ ਉਕਤ ਚੋਰੀ ਦੀ ਵਾਰਦਾਤ ਨਜ਼ਦੀਕ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਚੋਰਾਂ ਨੇ Krishna tile marble courier shop ਦੇ ਨਾਲ-ਨਾਲ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਹੈ। ਚੋਰਾਂ ਨੇ ਜਿੱਥੇ ਵੈਸਟਰਨ ਯੂਨੀਅਨ ਦੀ ਦੁਕਾਨ ਤੋਂ ਨਗਦੀ ਅਤੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਅਤੇ ਹੋਰ ਸਮਾਨ ਚੋਰੀ ਕੀਤਾ, ਉੱਥੇ ਹੀ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਪੀੜਤ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਉੱਪਰ ਨੱਥ ਪਾਈ ਜਾਵੇ ਤੇ ਰਾਤ ਸਮੇਂ ਉਹਨਾਂ ਦੀਆਂ ਦੁਕਾਨਾਂ ਵਾਲੀ ਸਾਈਡ ਪੁਲਿਸ ਗਸ਼ਤ ਵਧਾਈ ਜਾਵੇ।
ਕ੍ਰਿਸ਼ਨਾ ਏਜੰਸੀ ਸਾਡੀ ਦੁਕਾਨ ਦਾ ਨਾਮ ਆ। ਸਾਡਾ ਪੱਥਰ ਟਾਈਲ ਦਾ, ਸੈਨੇਟਰੀ ਵੇਅਰ ਵਗੈਰਾ ਦਾ ਕੰਮ ਆ। ਹਾਂਜੀ।
ਅਤੇ ਕੀ ਇਹ ਤੁਹਾਨੂੰ ਇਤਲਾਹ ਕਿੱਦਾਂ ਮਿਲੀ ਕਿ ਸਾਡੇ ਮਗੀ ਚੋਰੀ ਹੋਈ ਹੈ?
ਸਾਨੂੰ ਫੋਨ ਆਇਆ ਸੀਗਾ ਜੀ।
ਹਾਂਜੀ।
ਇਹ ਤਕਰੀਬਨ ਸਾਨੂੰ ਫੋਨ ਆਇਆ ਸੀਗਾ 5:30 6 ਵਜੇ ਫੋਨ ਆਇਆ ਸਾਨੂੰ। ਇਹ ਕੰਮ ਵਾਰਦਾਤ ਹੋਈ ਹੈ, 1 ਤੋਂ 1:30 ਵਜੇ ਦੇ ਵਿੱਚ ਵਾਰਦਾਤ ਹੋਈ ਹੈ ਇਹ।
ਕੋਈ ਕੈਮਰੇ ਦੇ ਵਿੱਚ ਆਏ ਬੰਦੇ ਸੀਸੀਟੀ ਕੈਮਰੇ 'ਚ?
ਕੈਮਰੇ ਦੇ ਵਿੱਚ ਆਏ ਆ ਸਰ।
ਕਿੰਨੇ ਵਿਅਕਤੀ ਆਏ ਆ?
ਦੋ ਜਣੇ ਅੰਦਰ ਵੜੇ ਆ, ਬਾਹਰਲਾ ਕੈਮਰੇ ਤੇ ਸਾਰੇ ਭੰਨੇ ਹੋਏ ਆ। ਬੰਦੇ ਬਾਹਰ ਕਿੰਨੇ ਸੀ ਇਹ ਨਹੀਂ ਸਮਝ ਲੱਗਾ, ਪਰ ਬਾਹਰਲੀ ਸਾਈਡ ਦੇ ਅੰਦਰ ਦੋ ਹੀ ਬੰਦੇ ਵੜਦੇ ਆ।
ਅਤੇ ਕਿੰਨੇ ਵਿਅਕਤੀ ਸੀਗੇ, ਕੁਛ ਪਤਾ?
ਬੰਦੇ ਦੋ ਹੀ, ਜਿੱਥੇ ਤੱਕ ਕੈਮਰਿਆਂ 'ਚ ਦੇਖਿਆ ਮੂੰਹ ਲਪੇਟਿਆ ਸੀਗਾ, ਦੋ ਹੀ ਬੰਦੇ ਅੰਦਰ ਆ ਰਹੇ ਆ। ਉਹਨਾਂ ਨੇ DVR ਵਗੈਰਾ ਸਾਰੇ ਪੱਟੇ ਆ।
ਟੋਟਲ ਨੁਕਸਾਨ ਕਿੰਨਾ ਹੋ ਗਿਆ ਸਰ ਲਗਭਗ?
ਲਗਭਗ 70-75 ਹਜ਼ਾਰ ਦਾ ਹੋਇਆ ਜੀ।
ਅਤੇ ਕੁਛ DVR ਦੇ ਵਿੱਚ ਗੁਆਂਢੀ ਨੇ ਚੈੱਕ ਕੀਤਾ ਸੀਗਾ ਕਿ ਕੁਛ 12:45 ਵਜੇ ਦੇ ਕਰੀਬ ਇਹ ਸ਼ਟਰ ਤਿੰਨ ਦੁਕਾਨਾਂ ਦੇ ਤੋੜ ਕੇ ਗਏ ਆ।
ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਚੱਲਿਆ?
ਦੋ ਬੰਦੇ ਸੀਗੇ।
ਕਾਹਤੇ ਆਏ, ਕੁਛ ਪਤਾ?
ਨਹੀਂ, ਇੰਨਾ ਨਹੀਂ ਪਤਾ ਅਜੇ, ਹਜੇ ਚੈੱਕ ਕਰ ਰਹੇ ਆ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਆਪਣਾ?
ਨੁਕਸਾਨ ਮੇਰਾ ਤਾਂ ਇੱਕ DVR ਉਤਾਰ ਕੇ ਲੈ ਗਏ ਆ, ਬਾਕੀ ਕੈਮਰੇ ਤੋੜ ਗਏ ਆ ਅਤੇ ਬਾਕੀ ਮੈਂ ਅਜੇ ਸ਼ੋਪ ਖੋਲ੍ਹ ਕੇ ਸਮਾਨ ਕਢਾ ਕੇ ਦੇਖਦਾ ਕਿ ਕਿੰਨਾ ਕੁ ਸਮਾਨ ਮੇਰਾ।
ਸਰ, ਕੋਈ ਕੈਸ਼ ਵਗੈਰਾ ਵੀ ਸੀ?
ਕੈਸ਼ ਸੀਗਾ, ਥੋੜ੍ਹਾ ਬਹੁਤ ਸੀਗਾ, ਜ਼ਿਆਦਾ ਨਹੀਂ ਸੀਗਾ।
ਕਿੰਨਾ ਕੁ ਸੀਗਾ?
ਭਾਅ ਜੀ, ਅੱਜ ਸਵੇਰੇ ਸਾਨੂੰ 5:30 ਵਜੇ ਫੋਨ ਆਇਆ, ਕਹਿੰਦੇ ਵੀ ਦੁਕਾਨਾਂ 'ਤੇ ਤੁਹਾਡੇ ਵੀ ਚੋਰੀ ਹੋ ਗਈ ਆ। ਅਤੇ ਅਸੀਂ ਆ ਕੇ ਦੇਖਿਆ ਭਾਅ ਜੀ, ਸਾਡਾ ਮੇਨ ਡੋਰ ਸ਼ੀਸ਼ਾ ਟੁੱਟਾ ਏ, ਗੱਲੇ ਦੇ ਵਿੱਚੋਂ ਕੈਸ਼ ਲੈ ਗਏ ਐਵਰੀ। ਕਈ ਵਾਰੀ ਉਹਨੇ ਕਈ ਪਾਸੇ ਹੋਰ ਵੀ ਟਰਾਈ ਕੀਤਾ, ਬਾਕੀ ਅਤੇ ਕਾਫੀ ਨੁਕਸਾਨ ਹੋ ਗਿਆ ਸਾਡਾ ਜੀ।
ਸਰ, ਕੈਸ਼ ਕਿੰਨਾ ਸੀਗਾ ਆਪਣਾ?
ਕੈਸ਼ ਸੀਗਾ ਸਾਡਾ ਜੀ 6-7 ਹਜ਼ਾਰ ਰੁਪਈਆ।
ਅਤੇ ਹੋਰ ਕੀ ਲੈ ਗਏ?
ਹੋਰ ਭਾਅ ਜੀ ਬਾਕੀ ਤਾਂ ਬਸ ਭੰਨ ਤੋੜ ਹੀ ਕੀਤੀ ਹੈ, ਸ਼ਟਰ ਟੁੱਟ ਗਿਆ, ਸ਼ੀਸ਼ਾ ਟੁੱਟ ਗਿਆ।
ਸਰ, ਕੋਈ CCTV ਕੈਮਰੇ 'ਚ ਬੰਦੇ ਆਏ?
CCTV ਬੰਦੇ ਆਏ, ਪਰ ਉਹਨੇ ਫੇਸ ਕਵਰ ਕੀਤਾ ਹੋਇਆ ਸੀਗਾ ਜੀ।
ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਚੱਲਾ?
ਦੋ ਵਿਅਕਤੀ ਸੀਗੇ ਜੀ CCTV 'ਚ ਜਿਹੜੇ।
ਕਾਹਤੇ ਆਏ, ਕੁਛ ਪਤਾ ਚੱਲਾ?
ਨਹੀਂ, ਇਹ ਨਹੀਂ ਪਤਾ ਲੱਗਿਆ ਜੀ ਕੁਛ ਵੀ, ਉਹਨੇ ਕੈਮਰੇ ਡਾਊਨ ਕਰ ਦਿੱਤੇ ਸੀਗੇ।
ਅਤੇ ਕਿਸ ਰੋਡ ਦੇ ਉੱਪਰ ਆਪਣੀ ਦੁਕਾਨ ਆ, ਕਾਹਦੀ ਦੁਕਾਨ ਆ?
ਆਪਣੀ ਵੈਸਟਰਨ ਯੂਨੀਅਨ ਆ ਜੀ, ਸ਼ੋਪ ਨੰਬਰ 9, ਨਕੋਦਰ ਰੋਡ, ਸਤਨਾਮਪੁਰਾ।
ਇਸ ਤੋਂ ਇਲਾਵਾ ਚੋਰਾਂ ਨੇ ਦੁੱਗਲ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਦੁਕਾਨ ਵਿੱਚ ਲੱਗੇ ਏਸੀ ਅਤੇ ਗੱਲੇ ਵਿੱਚ ਪਈ ਨਕਦੀ ਚੋਰੀ ਕਰ ਲਈ। ਦੁਕਾਨਦਾਰ ਕੁਲਦੀਪ ਕੁਮਾਰ ਮੁਤਾਬਕ ਉਹ ਜਦੋਂ ਸਵੇਰੇ ਦੁਕਾਨ ਤੇ ਆਏ ਤਾਂ ਦੇਖਿਆ ਕਿ ਉਹਨਾਂ ਦੀ ਦੁਕਾਨ ਦੇ ਜਿੰਦਰੇ ਟੁੱਟੇ ਹੋਏ ਸਨ ਤਾਂ ਦੁਕਾਨ ਵਿੱਚ ਲੱਗਾ ਏਸੀ ਅਤੇ ਗੱਲੇ ਵਿੱਚ ਪਈ ਹਜ਼ਾਰਾਂ ਰੁਪਏ ਦੀ ਨਕਦੀ ਗਾਇਬ ਸੀ।
ਮਾਮਲਾ ਸਾਨੂੰ ਸਵੇਰੇ ਆਣ ਕੇ ਪਤਾ ਲੱਗਾ ਕਿ ਤਾਲੇ ਟੁੱਟੇ ਆ, ਤੇ ਜਦੋਂ ਅੰਦਰ ਦੇਖਿਆ ਏਸੀ ਹੈ ਨਹੀਂ ਤਾਂ ਗੱਲੇ ਦੇ ਵਿੱਚ ਪੈਸੇ ਹੈ ਨਹੀਂ ਸੀ ਜਿਹੜੇ ਛੱਡ ਕੇ ਗਏ।
ਪੈਸੇ ਕਿੰਨੇ ਸੀਗੇ ਸਰ ਗੱਲੇ 'ਚ?
1500 2000 ਵੱਧ ਤੋਂ ਵੱਧ ਛੱਡ ਕੇ ਗਏ ਨੇ।
ਅਤੇ ਆਪਾਂ ਨੂੰ ਕਿੰਨੇ ਕਿੰਨੇ ਕੁ ਵਜੇ ਪਤਾ ਲੱਗਾ ਕਿ ਚੋਰੀ ਹੋਈ ਹੈ?
ਆਪਾਂ ਨੂੰ ਸਵੇਰੇ 8 ਵਜੇ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਗਏ ਆ ਭਾਜੀ ਕੰਪਲੇਂਟ ਕਰਨ।
ਗਏ ਸੀਗੇ।
ਹਾਂਜੀ।
ਅਤੇ ਸ਼ਹਿਰ ਦੇ ਵਿੱਚ ਜਿੱਦਾਂ ਹੁਣ ਇਕੱਠੀਆਂ ਇੱਕ ਰਾਤ ਦੇ ਵਿੱਚ 5 ਚੋਰੀਆਂ ਹੋ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਥਾਣਾ ਨਾਲ ਆ ਸਤਨਾਮਪੁਰੇ ਦਾ।
ਇਹ ਪੁਲਿਸ ਵਾਲਿਆਂ ਨੂੰ ਵੀ ਚਾਹੀਦਾ ਹੁਣ, ਕਹਿੰਦੇ ਸਤਨਾਮਪੁਰੇ ਦੇ ਨਾਲ ਦੋ ਦੁਕਾਨਾਂ ਛੱਡ ਕੇ ਤੀਜੀ ਦੁਕਾਨ 'ਤੇ ਹੋਈ। ਥੋੜ੍ਹਾ ਬਹੁਤਾ ਤਾਂ ਚਾਹੀਦਾ ਵਾ ਪੁਲਿਸ ਵਾਲਿਆਂ ਨੂੰ ਕਿ ਇਸ ਵੱਲ ਹੁਣ ਥੋੜ੍ਹਾ ਜਿਹਾ ਧਿਆਨ ਦੇਣ ਵੀ ਇੰਨੀਆਂ ਚੋਰੀਆਂ।
ਕੋਈ CCTV ਕੈਮਰੇ 'ਚ ਬੰਦੇ ਆਏ ਤੁਹਾਡੇ?
ਹਾਂਜੀ, ਉਹ ਤਾਂ ਸਾਰਾ ਮੂੰਹ ਸਿਰ ਕਵਰ ਕੀਤੇ ਹੋਏ ਆ।
ਕਿੰਨੇ ਬੰਦੇ ਸੀ ਵਿਅਕਤੀ?
ਤਿੰਨ ਬੰਦੇ, ਵਾਈਟ ਕੱਪੜੇ, ਸਾਰਾ ਕੁਛ ਮੂੰਹ ਸਿਰ ਢੱਕਿਆ ਹੋਇਆ।
ਇਸੇ ਤਰ੍ਹਾਂ ਹੀ ਚੋਰਾਂ ਨੇ ਇੱਕ ਹੋਰ ਦੁਕਾਨ ਸਮਰਾ ਐਲੂਮੀਨੀਅਮ ਦੀ ਦੁਕਾਨ ਨੂੰ ਵੀ ਨਿਸ਼ਾਨਾ ਬਣਾਉਂਦੇ ਹੋਏ ਕੀਮਤੀ ਸਮਾਨ ਤੇ ਹੱਥ ਸਾਫ਼ ਕਰ ਲਏ। ਦੁਕਾਨ ਦੇ ਮਾਲਕ ਗੁਰਪ੍ਰੀਤ ਸਿੰਘ ਸਮਰਾ ਨੇ ਦੱਸਿਆ ਕਿ CCTV ਤੋਂ ਪਤਾ ਲੱਗਾ ਹੈ ਕਿ ਇਸ ਵਾਰਦਾਤ ਨੂੰ ਤਿੰਨ ਚੋਰਾਂ ਨੇ ਅੰਜਾਮ ਦਿੱਤਾ ਹੈ ਤੇ ਇਸ ਚੋਰੀ ਦੌਰਾਨ ਉਹਨਾਂ ਦਾ ਕੁਝ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਭੰਨਤੋੜ ਜ਼ਿਆਦਾ ਹੋਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੇ ਨਕੇਲ ਕੱਸੀ ਜਾਵੇ।
ਮੁੜ ਕੇ 9 ਵਜੇ ਆ ਕੇ ਆਖਿਆ ਮੇਰੇ ਵੀ ਤਾਲੇ ਟੁੱਟੇ ਹੋਏ, ਸ਼ਟਰ ਬੰਦ ਸੀਗਾ। ਜਦੋਂ ਸ਼ਟਰ ਚੱਕਿਆ, ਮੈਂ ਮੁੰਡੇ ਨੂੰ ਪੁੱਛਿਆ, ਕਹਿੰਦਾ ਭਾਜੀ ਮੈਂ ਤਾਂ ਲਾ ਕੇ ਗਿਆ ਸੀ। ਜਦੋਂ ਤਾਲੇ ਖੋਲ੍ਹੇ, ਫਿਰ ਅੰਦਰ ਦਫ਼ਤਰ ਦੇਖਿਆ, ਆਹ ਦਫ਼ਤਰ ਦੇਖਿਆ, ਅੰਦਰ ਸਮਾਨ ਸਮੂਨ ਸੀ ਤੇ ਥੋੜ੍ਹੇ ਪੈਸੇ 5-700 ਰੁਪਈਆ ਤੇ ਥੋੜ੍ਹਾ ਸਮਾਨ ਸੀ, ਉਹ ਲੈ ਕੇ ਗਏ। ਤੇ ਪਿੱਛੇ ਦਫ਼ਤਰ ਆ, ਉਹ ਤੋੜਿਆ।
ਕੋਈ CCTV ਕੈਮਰੇ 'ਚ ਆਏ ਬੰਦੇ?
ਹਾਂਜੀ, ਆਏ ਹੋਏ ਆ।
ਕਿੰਨੇ ਵਿਅਕਤੀ ਆ?
ਦੋ ਵਿਅਕਤੀ ਹੋ ਰਹੇ ਆ।
ਹਾਂਜੀ, ਕਾਹਤੇ, ਮੋਟਰਸਾਈਕਲ 'ਤੇ?
ਦੋ। ਨਹੀਂ, ਇਹ ਤੇ ਹੱਥ ਇਹ ਪੈਦਲ ਹੀ ਹੈ ਜੀ।
ਹੁਣ ਜਰਾ ਇਹਨਾਂ ਤਸਵੀਰਾਂ ਨੂੰ ਵੀ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੋ ਚੋਰ ਮੁੱਖ ਜੀਟੀ ਰੋਡ ਤੇ ਸਥਿਤ ਇੱਕ ਗਲੀ ਵਿੱਚੋਂ ਬੇਖੌਫ ਹੋ ਕੇ ਲੰਘ ਰਹੇ ਹਨ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਹਨ। ਇਹ ਦੋਵੇਂ ਚੋਰ ਪਹਿਲਾਂ ਤਾਂ ਸਿੱਧੇ ਹੀ ਲੰਘ ਜਾਂਦੇ ਨੇ, ਪਰ ਫਿਰ ਪਿੱਛੇ ਮੁੜ ਕੇ ਸਾਈਡ ਤੇ ਖੜੀ ਇੱਕ ਕਾਰ ਨੂੰ ਚਾਬੀ ਲਗਾ ਕੇ ਖੋਲ੍ਹਣ ਦੀ ਅਸਫਲ ਕੋਸ਼ਿਸ਼ ਕਰਦੇ ਨੇ, ਜੋ ਕਿ ਅਸਫਲ ਹੋਣ ਤੋਂ ਬਾਅਦ ਫਿਰ ਤੋਂ ਚਲੇ ਜਾਂਦੇ ਨੇ। ਇੱਥੇ ਦੱਸ ਦਈਏ ਕਿ ਅਗਰ ਇਸੇ ਤਰ੍ਹਾਂ ਹੀ ਇਹ ਚੋਰ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹੇ ਤਾਂ ਫਿਰ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਦਾਅਵਿਆਂ ਤੇ ਸਵਾਲ ਉੱਠਣੇ ਵੀ ਲਾਜ਼ਮੀ ਹਨ।